ਅਕਸਰ ਹੀ ਪੰਜਾਬ ਪੁਲਿਸ ਆਪਣੇ ਕਾਰਨਾਮਿਆਂ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਕਈ ਵਾਰ ਪੰਜਾਬ ਪੁਲਿਸ ਨੂੰ ਲੋਕਾਂ ਦੇ ਨਾਲ ਧੱਕਾ ਕਰਦਿਆਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ। ਲੇਕਿਨ ਅੰਮ੍ਰਿਤਸਰ ਥਾਣਾ ਸਦਰ ਅਧੀਨ ਆਉਂਦੇ ਇਲਾਕੇ ਦੇ ਵਿੱਚ ਪੰਜਾਬ ਪੁਲਿਸ ਦੇ ਨਾਲ ਜੱਗੋ ਤੈਰਵੀਂ ਹੋ ਗਈ ਹੈ। ਜਦੋਂ ਥਾਣਾ ਸਦਰ ਦੀ ਪੁਲਿਸ ਇਲਾਕੇ ਦੇ ਵਿੱਚ ਚੱਲ ਰਹੇ ਪ੍ਰਵਾਸੀ ਲੋਕਾਂ ਦੇ ਦੋ ਧਿਰਾਂ ਦੇ ਝਗੜੇ ਨੂੰ ਸੁਲਝਾਉਣ ਵਾਸਤੇ ਗਈ ਤਾਂ ਉੱਥੇ ਪ੍ਰਵਾਸੀ ਲੋਕਾਂ ਦੇ ਵੱਲੋਂ ਸਦਰ ਥਾਣੇ ਦੀ ਪੁਲਿਸ ਦੇ ਨਾਲ ਹੀ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਉੱਥੇ ਪ੍ਰਵਾਸੀ ਔਰਤਾਂ ਦੇ ਵੱਲੋਂ ਪੁਲਿਸ ਦੀ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਤੇ ਥਾਣਾ ਸਦਰ ਤੇ ਹੋਰਨਾਂ ਪੁਲਿਸ ਬਲਾਂ ਦੇ ਨਾਲ ਪ੍ਰਵਾਸੀ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਹੈ। ਇਸ ਸੰਬੰਧੀ ਤੁੰਗਵਾਲਾ ਇਲਾਕੇ ਦੇ ਲੋਕਾਂ ਨੇ ਦੱਸਿਆ ਹੈ ਕਿ ਉਹਨਾਂ ਦੀ ਗਲੀ ਦੇ ਵਿੱਚ ਪ੍ਰਵਾਸੀ ਲੋਕਾਂ ਦਾ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਸੀ ਤੇ ਦੋਵੇਂ ਧਿਰਾਂ ਬੈਠ ਕੇ ਰਾਜੀਨਾਮਾ ਕਰ ਰਹੀਆਂ ਸੀ। ਇਸੇ ਦੌਰਾਨ ਕਾਫੀ ਤੂ ਤੂ ਮੈਂ ਹੋਈ ਤਾਂ ਜਦੋਂ ਇਸ ਮਾਮਲੇ ਦੇ ਵਿੱਚ ਪੁਲਿਸ ਇੱਥੇ ਪਹੁੰਚੀ ਤਾਂ ਪ੍ਰਵਾਸੀ ਲੋਕਾਂ ਦੇ ਵੱਲੋਂ ਪੁਲਿਸ ਦੇ ਨਾਲ ਹੀ ਹੱਥੋਂ ਪਾਈ ਸ਼ੁਰੂ ਕਰ ਦਿੱਤੀ ਹੈ।
ਵੇਖੋ ਜੀ, ਮੈਂ ਇਲਾਕੇ ਦਾ ਮੋਹਤਬਰ ਬੰਦਾ ਰਾਮੂ ਭਲਵਾਨ ਆ ਤੇ ਇਹਨਾਂ ਦੇ ਘਰ ਪੁਲਿਸ ਆਈ ਸੀਗੀ ਤੇ ਇਹ ਟਕੋਰ ਐਵਨਿਊ ਜੀ।
ਹਾਂਜੀ। ਅੱਛਾ ਜੀ, ਕਿਹੜਾ ਇਲਾਕਾ ਭਾਜੀ ਇਹ? ਹਾਂਜੀ।
ਚਲੋ ਕੋਈ ਨਹੀਂ। ਤੇ ਇਹਨਾਂ ਦੇ ਘਰ ਪੁਲਿਸ ਆਈ ਸੀ ਤੇ ਇਹਨਾਂ ਦਾ ਪੋਤਰਾ ਮੈਨੂੰ ਸੱਦਣ ਗਿਆ ਏ ਤੇ ਮੈਂ ਆਇਆ ਤੇ ਇੰਨਾ ਚਿਰ 'ਚ ਇਹਨਾਂ ਦੀ ਕੁੜੀ ਹੈਗੀ ਆ, ਕੀ ਨਾਂ ਉਹਦਾ, ਕਿਰਨ, ਉਹਨੇ ਮੁਲਾਜ਼ਮ ਦੇ ਦੋ ਚਪੇੜਾਂ ਮਾਰਤੀਆਂ ਮੇਰੇ ਹੁੰਦਿਆਂ ਹੀ। ਇਹ ਸਰਪੰਚ ਜੀ ਵੀ ਲਾਗੇ ਗਵਾਹ ਨੇ, ਸਾਰਾ ਮਹੱਲਾ ਗਵਾਹ ਆ। ਇਹਨਾਂ ਮੇਰੇ ਹੁੰਦੇ ਮੁਲਾਜ਼ਮ ਦੇ ਦੋ ਚਪੇੜਾਂ ਮਾਰੀਆਂ ਐਸਆਈ ਗੁਰਨਾਮ ਸਿੰਘ ਦੇ। ਇਹ ਮੁਲਾਜ਼ਮ ਨੂੰ ਹੱਥ ਚੁੱਕਣਾ ਤੇ ਬਹੁਤ ਮੰਦਭਾਗੀ ਭਗੜਾ। ਇਸ ਤੋਂ ਬਾਅਦ ਕੀ ਹੋ ਸਕਦਾ? ਜੇ ਮੁਲਾਜ਼ਮ ਨਹੀਂ ਸੇਫ ਹੈਗੇ ਤਾਂ ਅਸੀਂ ਕਿੱਥੋਂ ਸੇਫ ਹੋਵਾਂਗੇ?
ਹੁਣ ਕਿਸ
ਦੇਖੋ ਜੀ, ਜੋ ਗਲੀ ਮਹੱਲਾ ਕਹਿਣਗੇ ਉਹ ਕਾਰਵਾਈ ਹੋਣੀ ਚਾਹੀਦੀ ਹੈ। ਸਾਰੀ ਗਲੀ ਗਵਾਹ ਆ।
ਕਿੰਨੇ ਮੁਲਾਜ਼ਮ, ਕਿੰਨੇ ਪੁਲਿਸ ਮੁਲਾਜ਼ਮ ਆਏ?
ਦੋ ਮੁਲਾਜ਼ਮ ਸੀਗੇ, ਇਹ ਸਾਰੇ ਟੱਬਰ ਦੋਵੇਂ ਮੁਲਾਜ਼ਮਾਂ ਨੂੰ ਪੈ ਗਏ ਆ। ਪੁਲਿਸ ਵਾਲੇ ਤਿੰਨ ਬੰਦੇ ਲੈ ਕੇ ਗਏ ਜੀ, ਇੱਕ ਉਹਨਾਂ ਦੇ ਜਵਾਈ, ਇੱਕ ਉਹਨਾਂ ਦੇ ਬੇਟਾ ਤੇ ਉਹਨਾਂ ਨੂੰ ਰਵੀ ਨੂੰ।
ਮੁਲਾਜ਼ਮ ਆਏ, ਝਗੜਾ ਹੋਣ ਡਿਆ ਸੀ ਘਰ ਵਿੱਚ।
ਹਾਂਜੀ।
ਮੁਲਾਜ਼ਮ ਆਏ, ਉਹਨਾਂ ਦੇ ਗਲ ਪੈ ਗਏ ਨੇ।
ਕੀ ਸਮਝ ਹੈ ਕਿ ਪੁਲਿਸ ਮੁਲਾਜ਼ਮ ਸੇਫ ਨਹੀਂ ਹੈਗਾ ਤੇ ਆਮ ਲੋਕਾਂ ਦੇ ਪੁਲਿਸ ਲੋਕਾਂ ਦੀ ਪੁਲਿਸ ਲੋਕਾਂ ਦੀ ਪੁਲਿਸ ਲੋਕਾਂ ਦੀ ਹਿਫਾਜ਼ਤ ਵਾਸਤੇ ਹੈਗੀ ਹੈ ਜੀ।
ਆਮ ਲੋਕਾਂ ਦਾ ਕੀ ਬਣੂਗਾ? ਉਹ ਸਾਡੀ ਸੇਵਾ ਵਾਸਤੇ ਆਏ ਸੀ, ਸਾਡੀ ਸੇਵਿੰਗ ਵਾਸਤੇ ਆਏ ਸੀ। ਹਾਂਜੀ।
ਕਿੰਨੇ ਬੰਦੇ ਦੇ ਪੁਲਿਸ ਵਾਲੇ ਨੇ ਹਮਲਾ ਕੀਤਾ ਜੀ?
ਦੋ ਮੁਲਾਜ਼ਮ ਸੀ ਨਾ ਤੇ ਇਹ ਸਾਰੀ ਫੈਮਿਲੀ ਘਰ ਦੀ।
ਅੱਛਾ, ਸਾਰੀ ਫੈਮਿਲੀ ਤੇ ਪੁਲਿਸ ਹਮਲਾ ਕਰ।
ਹਾਂਜੀ, ਉਹਨਾਂ ਦੇ ਗਲ ਪੈ ਗਏ। ਹਾਂਜੀ, ਨਹੀਂ ਨਹੀਂ, ਪ੍ਰਵਾਸੀ ਹੈ।
ਇਹ ਪ੍ਰਵਾਸੀਆਂ ਨੇ ਪੁਲਿਸ ਹਮਲਾ ਕੀਤਾ।
ਹਾਂਜੀ, ਪ੍ਰਵਾਸੀ। ਹਾਂਜੀ, ਮੁਲਾਜ਼ਮਾਂ ਦੇ ਵੱਲੋਂ ਕੀਤਾ।
ਹੁਣ ਕੀ ਮੰਗ ਕਰਦੇ ਹੋ ਇਸ ਤਰ੍ਹਾਂ ਦੇ?
ਬਹੁਤ ਗਲੀ ਵਿੱਚ ਗੰਦ ਜੋ।
ਅੱਛਾ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ ਦੇ ਜਿਨ੍ਹਾਂ ਨੇ?
ਹਾਂਜੀ, ਬਹੁਤ ਜ਼ਿਆਦਾ। ਅਸੀਂ ਸਾਰੇ ਕਹਿਣ ਡਏ ਵੀ ਇੱਥੋਂ ਜਾਣਾ ਚਾਹੀਦਾ ਇਹਨਾਂ ਨੂੰ।
ਕਿੰਨੇ ਬੰਦੇ ਸੀ ਇਹ ਪਰਿਵਾਰ ਦੇ ਵਿੱਚੋਂ ਜੀ ਜਿਨ੍ਹਾਂ ਨੇ?
ਪਰਿਵਾਰ ਦੇ।
ਇਹ ਕਿਰਪਾਲ ਕਲੋਨੀ ਤੁੰਗਵਾਲਾ।
ਹਾਂਜੀ, ਕੀ ਅੱਜ ਕੀ ਗੱਲ ਹੋਈ ਹੈ ਜਦੋਂ ਮੁਲਾਜ਼ਮ?
ਇਹਨਾਂ ਦੀ ਛੋਟੀ ਕੁੜੀ ਦਾ ਝਗੜਾ ਹੈ ਜੀ।
ਹਾਂਜੀ।
ਉਹ ਕਹਿੰਦੀ ਮੈਂ ਜੀਜੇ ਨਾਲ ਰਹਿਣਾ ਜੇ।
ਅੱਛਾ ਜੀ।
ਉਹ ਮੰਗ ਭਰੀ ਫਿਰਦੀ ਆ ਉਹਦੇ ਨਾਂ ਦੀ। ਉਹਦੀ ਮਾਂ ਮੁੰਡੇ ਦੀ ਦੋ ਵਾਰੀ ਪਹਿਲੋਂ ਆ ਕੇ ਆਪਣੇ ਇਹਨਾਂ ਦੇ ਘਰ ਬੋਲ ਬਾਲ ਕੇ ਗਈ ਹੈ ਤੇ ਉਹ ਉਹਨਾਂ ਨੇ ਅੰਦਰ ਕੁੱਟ ਮਾਰ ਕੇ ਭਜਾ ਦਿੰਦੇ ਨੇ ਇਹ ਭਈਏ।
ਹਾਂਜੀ। ਤੇ ਅੱਜ ਕੀ ਗੱਲ ਹੋਈ ਜਦੋਂ ਪੁਲਿਸ ਇੱਥੇ?
ਅੱਜ ਆਈ ਤੇ ਪੁਲਿਸ ਆਈ ਹੈ ਤੇ ਇਹਦੇ ਕੁੜੀ ਦੇ ਮਾਂ ਪਿਓ ਨੇ ਇਹਦੀ ਸੱਸ ਨੂੰ ਆਪਣੀ ਨੂੰ ਤੇ ਉਹਦੇ ਜਵਾਈ ਨੂੰ ਅੰਦਰ ਕੈਦ ਕਰ ਲਿਆ। ਪੁਲਿਸ ਨੇ ਆ ਕੇ ਅੰਦਰੋਂ ਕਢਾਇਆ ਉਹਨਾਂ ਨੂੰ।
ਤੇ ਪੁਲਿਸ ਤੇ ਵੀ ਕੋਈ ਹਮਲਾ ਵਗੈਰਾ ਨਾ ਕੀ
ਉਹ ਕੁੜੀ ਕਿਰਨ ਨੇ ਕੀਤਾ, ਥੱਪੜ ਮਾਰਿਆ ਪੁਲਿਸ ਅਫਸਰ ਨੇ।
ਸਮਝ ਤੇ ਕਿੰਨੀ ਮੰਦਭਾਗੀ ਸਮਝ ਦੇ ਗੱਲ, ਅਗਰ ਪੁਲਿਸ ਸੇਫ ਨਹੀਂ ਕਿਤੇ ਆਮ ਲੋਕਾਂ ਦਾ ਕੀ ਬਣੇਗਾ?
ਇਹ ਵੀ ਗਲਤ ਹੈ ਜੀ, ਅਸੀਂ ਵੀ ਧੀਆਂ ਪੁੱਤਾਂ ਵਾਲੇ ਆ, ਨੂੰਹਾਂ ਵਾਲੇ।